ਜਿਹੜੀਆਂ ਪੇਟ ਦੀਆਂ ਬਿਮਾਰੀਆਂ ਹੁੰਦੀਆਂ ਨਾ, 80% ਉਸ ਦੇ ਪਿੱਛੇ ਜਿਹੜਾ ਕਾਜ਼ ਹੁੰਦਾ ਹੈ, ਉਹ ਤੁਹਾਡੀ ਡੈਂਟਲ ਹੈਲਥ ਹੁੰਦਾ ਹੈ, ਤੁਹਾਡੇ ਦੰਦਾਂ ਦੀ ਸਫਾਈ ਹੁੰਦਾ ਹੈ। ਕੀ ਇਸ ਦੇ ਵਿੱਚ ਕੋਈ ਸੱਚਾਈ ਹੈ?
ਤੁਸੀਂ ਕੁਝ ਵੀ ਖਾਂਦੇ ਹੋ, ਤੁਹਾਡੇ ਪੇਟ 'ਚ ਜੋ ਵੀ ਚੀਜ਼ ਜਾਏਗੀ, ਉਹ ਪਹਿਲਾਂ ਤੁਹਾਡੇ ਮੂੰਹ ਦੇ ਥਰੂ ਹੀ ਜਾਏਗੀ। ਪਹਿਲਾਂ ਮੂੰਹ 'ਚ ਜਾਏਗੀ, ਮੂੰਹ ਦੇ ਵਿੱਚੋਂ ਫਿਰ ਉਹ ਤੁਹਾਡਾ ਗਲੇ ਤੋਂ ਹੁੰਦੀ ਹੋਈ ਫੂਡ ਪਾਈਪ ਜਿਹਨੂੰ ਆਪਾਂ ਕਹਿ ਦਿੰਦੇ ਆ, ਫੂਡ ਪਾਈਪ 'ਚੋਂ ਹੁੰਦੀ ਹੋਈ ਤੁਹਾਡੇ ਪੇਟ ਤੱਕ ਜਾਏਗੀ। ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਖਾਣਾ ਹੈ, ਉਹ ਤੁਹਾਡੇ ਥੁੱਕ ਦੇ ਨਾਲ ਮਿਕਸ ਹੁੰਦਾ ਹੈ। ਜਦੋਂ ਅਸੀਂ ਚਬਾਉਂਦੇ ਆ, ਅਸੀਂ ਚਬਾਉਂਦੇ ਹਾਂ, ਅਸੀਂ ਉਹਨੂੰ ਮਲੀਆ ਮੇਟ ਕਰ ਦਿੰਦੇ ਹਾਂ, ਅਸੀਂ ਉਹਨੂੰ ਇੰਨਾ ਬਰੀਕ ਕਰ ਦਿੰਦੇ ਹਾਂ ਤਾਂ ਜੋ ਸਾਡੇ ਪੇਟ ਨੂੰ ਉਹ ਚਬਾਣਾ ਸੌਖਾ ਰਹੇ।
ਜਦੋਂ ਚਬਾਉਂਦੇ ਹਾਂ।
ਹੁਣ ਇਹਦੀ ਮੈਂ ਸਟੈਪ ਬਾਈ ਸਟੈਪ ਚੱਲਦਾ। ਇੱਕ ਪਹਿਲੀ ਬਿਮਾਰੀ ਆਪਾਂ ਲੈਂਦੇ ਹਾਂ ਕਿ ਮਸੂੜਿਆਂ ਦੇ ਵਿੱਚੋਂ ਖੂਨ ਆਉਂਦਾ ਹੈ। ਜਿਸ ਬੰਦੇ ਦੇ ਮਸੂੜਿਆਂ 'ਚੋਂ ਖੂਨ ਆਉਂਦਾ ਹੈ, ਉਹਦੇ ਪਿੱਛੇ ਇੱਕ ਕਾਰਨ ਹੁੰਦਾ, ਇੱਕ ਬਿਮਾਰੀ ਪੇਰੀਓਡੋਂਟਾਈਟਸ ਉਹਨੂੰ ਕਹਿੰਦੇ ਆ। ਉਸ ਬੰਦੇ ਦੇ ਦੰਦ ਦੀ ਜੜ ਉੱਤੇ ਇੱਕ ਡਾਰਕ ਬਰਾਊਨ ਕਲਰ ਦੀ ਇੱਕ ਪਰਤ ਜੰਮ ਜਾਂਦੀ ਹੈ। ਉਸ ਨਾਲ ਮਸੂੜਾ ਫੁੱਲ ਜਾਂਦਾ ਹੈ। ਤੁਸੀਂ ਦੇਖੋਗੇ ਜੇ ਦੰਦ ਬਾਹਰੋਂ ਸਾਫ਼ ਨੇ ਤਾਂ ਜਦੋਂ ਅੰਦਰੋਂ ਦੇਖੋਗੇ ਨਾ, ਤਾਂ ਦੰਦਾਂ ਦੇ ਉੱਤੇ ਇੱਕ ਡਾਰਕ ਬਰਾਊਨ ਕਲਰ ਦੀ ਪਰਤ ਜੰਮੀ ਹੋਊਗੀ। ਉਹਦੇ ਨੀਚੇ ਬੈਕਟੀਰੀਅਲ ਕਲੋਨੀ ਹੁੰਦੀ ਹੈ, ਬਹੁਤ ਸਾਰੇ ਬੈਕਟੀਰੀਆਜ਼ ਹੁੰਦੇ ਆ। ਉਹ ਬੈਕਟੀਰੀਆ ਤੁਹਾਡੇ ਮਸੂੜੇ ਦੇ ਵਿੱਚ ਇਨਫੈਕਸ਼ਨ ਕਰਦੇ ਹੀ ਕਰਦੇ ਆ। ਤੁਹਾਡੇ ਉਹਦੇ ਮਸੂੜੇ ਨੇ ਜਿਹੜੇ ਹੌਲੀ ਹੌਲੀ ਨੀਚੇ ਬੈਠਣੇ ਸ਼ੁਰੂ ਹੋ ਜਾਂਦੇ ਆ ਤੇ ਉਹ ਜਿਹੜੇ ਬੈਕਟੀਰੀਆਜ਼ ਨੇ, ਉਹ ਤੁਹਾਡੇ ਥੁੱਕ ਦੇ ਨਾਲ ਤੁਹਾਡੇ ਪੇਟ 'ਚ ਜਾਂਦੇ ਆ ਭਾਜੀ, ਜਿਹੜੇ ਬੈਡ ਬੈਕਟੀਰੀਆਜ਼ ਨੇ। ਵੈਸੇ ਤਾਂ ਸਾਡੇ ਮੂੰਹ ਦੇ ਵਿੱਚ ਗੁੱਡ ਬੈਕਟੀਰੀਆਜ਼ ਵੀ ਬਹੁਤ ਹੈ, ਹੈਨਾ, ਪਰ ਜਿਹੜੇ ਬੈਡ ਬੈਕਟੀਰੀਆਜ਼ ਨੇ, ਖਾਸ ਕਰਕੇ ਉਸ ਬੈਕਟੀਰੀਆ ਸਟ੍ਰੈਪਟੋਕੋਕਸ ਮਿਊਟਨਸ ਕਰਕੇ ਇੱਕ ਨਾਂ ਹੈ, ਉਹ ਤੁਹਾਡੇ ਖਾਣੇ ਦੇ ਨਾਲ ਅੰਦਰ ਜਾਂਦਾ, ਜਿਹੜਾ ਕਿ ਤੁਹਾਨੂੰ ਅਪਚ ਪੈਦਾ ਕਰਦਾ ਹੈ, ਗੈਸ ਪੈਦਾ ਕਰਦਾ ਹੈ।
ਬੈਕਟੀਰੀਆ ਵੀ ਬਹੁਤ ਹੈ।
ਹੁਣ ਦੂਜੇ ਲੈਵਲ ਤੇ ਗੱਲ ਆ ਜਾਓ ਕਿ ਇੱਕ ਬੰਦੇ ਦੇ ਦੰਦ ਨਿਕਲੇ ਹੋਇਆ, ਦੋ ਦੰਦ ਨਿਕਲੇ ਹੋਇਆ, ਸਪੋਜ਼ ਕਰੋ ਤੁਸੀਂ ਖਾਣਾ ਖਾ ਰਹੇ ਹੋ, ਦੋ ਬੰਦੇ ਖਾਣਾ ਖਾ ਰਹੇ, ਇੱਕ ਬੰਦੇ ਦੇ ਸਾਰੇ ਦੰਦ ਨੇ, ਇੱਕ ਬੰਦੇ ਦੇ ਦੰਦ ਨਿਕਲੇ ਹੋਇਆ ਕੁਝ। ਜਿਸ ਬੰਦੇ ਦੇ ਸਾਰੇ ਦੰਦ ਨੇ, ਉਹਨੇ ਵੀ 10 ਮਿੰਟ 'ਚ ਰੋਟੀ ਖਾ ਲਈ। ਜਿਸ ਬੰਦੇ ਦੇ ਦੰਦ ਨਹੀਂ ਹੈਗੇ, ਉਹਨੇ ਵੀ 10 ਮਿੰਟ 'ਚ ਰੋਟੀ ਖਾ ਲਈ। ਦੋਨੇ ਖੜੇ ਹੋ ਗਏ।
ਦੋਨੋਂ ਖੜੇ।
ਕੀ ਉਹ ਦੋਨੇ ਬਰਾਬਰ ਨੇ? ਨਹੀਂ। ਇੱਕ ਨੇ ਤਾਂ ਰੋਟੀ ਚਿੱਥ ਕੇ ਖਾਧੀ ਹੈ, ਇੱਕ ਨੇ ਰੋਟੀ ਗੋਲ-ਗੋਲ ਕਰਕੇ ਨਿਗਲ ਲਈ ਹੈ, ਬਿਨਾਂ ਚਿੱਥੇ ਖਾਧੀ ਹੈ। ਜਿਸ ਬੰਦੇ ਨੇ ਰੋਟੀ ਚਿੱਥ ਕੇ ਖਾਧੀ, ਉਹਨੇ ਤਾਂ ਆਪਣੇ ਖਾਣੇ ਨੂੰ ਮਲੀਆ ਮੇਟ ਕਰ ਦਿੱਤਾ, ਬਹੁਤ ਬਾਰੀਕ ਚਿੱਥ ਲਿਆ, ਉਹਦੇ ਪੇਟ 'ਚ ਗਿਆ, ਉਹਦੇ ਪੇਟ 'ਚ ਜਿਹੜੇ ਉਹਦੇ ਬੈਕਟੀਰੀਆਜ਼ ਨੇ ਉਹਨੂੰ ਖਾਣਾ ਸ਼ੁਰੂ ਕੀਤਾ, ਉਹਦੀ ਡਾਈਜੈਸ਼ਨ ਦਾ ਪ੍ਰੋਪਰ ਹੋ ਗਈ। ਜੇ ਉਹਨੇ ਦੋ ਫੁਲਕੇ ਖਾਧੇ ਤਾਂ ਦੋ ਫੁਲਕਿਆਂ ਤੋਂ ਜਿੰਨੇ ਉਹਦੀ ਐਨਰਜੀ ਆ, ਉਹਨੇ ਪੂਰੀ ਕੰਜ਼ਿਊਮ ਕਰ ਲੈਣੀ ਹੈ। ਇੱਕ ਬੰਦੇ ਨੇ ਮੋਟਾ-ਮੋਟਾ ਖਾਧਾ, ਬਿਨਾਂ ਚਿੱਥੇ ਖਾਧਾ, ਚਾਵਲ ਖਾਧੇ ਤਾਂ ਸਿੱਧੇ ਲੰਘਾ ਲਏ, ਤਾਂ ਉਹਦੇ ਪੇਟ ਨੂੰ ਹਜਮ ਕਰਨ ਲਈ ਚਰਨਿੰਗ ਮੂਵਮੈਂਟਸ ਨੇ ਜਿਹੜੀਆਂ ਬਹੁਤ ਜ਼ਿਆਦਾ ਕਰਨੀਆਂ ਪਈਆਂ। ਠੀਕ ਹੈ ਜੀ। ਇੱਕ ਦਿਨ ਹਜਮ ਕਰ ਲੂਗਾ, 2 ਦਿਨ ਹਜਮ ਕਰ ਲੂਗਾ। ਤੁਸੀਂ ਇੱਕ ਬੰਦੇ ਤੇ ਲੋਡ ਤੋਂ ਜ਼ਿਆਦਾ ਲੋਡ ਪਾ ਦਿਓਗੇ ਜਦੋਂ, ਉਹ ਕਿੰਨੀ ਕੁ ਦੇਰ ਕੰਮ ਕਰੇਗਾ? ਕਦੇ ਤੇ ਜਵਾਬ ਦੇਗਾ। ਇੱਥੋਂ ਤੁਹਾਡੀ ਇਨਡਾਈਜੈਸ਼ਨ ਪ੍ਰੋਬਲਮ ਸ਼ੁਰੂ ਹੋ ਗਈ। ਤੇ ਤੀਸਰੀ ਗੱਲ, ਜੀਭ ਦੀਆਂ ਕਈ ਸਮੱਸਿਆਵਾਂ ਹੋ ਗਈਆਂ, ਹੋਰ ਦੰਦਾਂ ਦੇ ਅੰਦਰ ਖੱਡੇ ਹੋਏ ਹੋਏ ਆ, ਬੈਕਟੀਰੀਆ ਉਹਦੇ 'ਚ ਖਾਣਾ ਫਸਿਆ ਹੋਇਆ ਹੈ, ਸਾਰਾ ਦਿਨ ਖਾਣਾ ਉਹਦੇ 'ਚ ਪਿਆ ਹੈ, ਉਹਦੇ 'ਚ ਬਹੁਤ ਗੰਦੇ ਬੈਕਟੀਰੀਅਲ ਕਲੋਨੀਜ਼ ਬਣੀਆਂ, ਉਹ ਤੁਹਾਡੇ ਖਾਣੇ ਦੇ ਨਾਲ ਅੰਦਰ ਜਾ ਰਹੀਆਂ ਨੇ। ਸੋ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਜੇ ਤੁਹਾਡੇ ਪੇਟ ਦੀਆਂ ਬਿਮਾਰੀਆਂ ਨੇ, ਉਹ ਤੁਹਾਡੇ ਦੰਦਾਂ ਨਾਲ ਰਿਲੇਟਡ ਨੇ। ਤੁਸੀਂ ਆਪਣੇ ਦੰਦਾਂ ਨੂੰ ਆਪਣੇ ਨੇੜੇ ਦੇ ਡਾਕਟਰ ਕੋਲ ਜਾ ਕੇ ਚੈੱਕਅਪ ਕਰਾਓ, ਸਾਫ਼ ਕਰਾ ਲਓ। ਜੇ ਕੋਈ ਦੰਦ ਭਰਨ ਵਾਲਾ ਭਰਾ ਲਓ, ਜੇ ਕੋਈ ਦੰਦ ਖਤਮ ਨੇ, ਨਿਕਲੇ ਹੋਏ ਨੇ ਤਾਂ ਉਹਨਾਂ ਨੂੰ ਲਵਾ ਲਓ। ਤੁਸੀਂ ਜਿੱਦਾਂ ਹੀ ਇਹ ਕੰਮ ਕਰਦੇ ਹੋ, ਤੁਹਾਡੀਆਂ ਪ੍ਰੋਬਲਮਸ ਅੱਧੀਆਂ ਰਹਿ ਜਾਣਗੀਆਂ ਭਾਜੀ, ਹੋ ਸਕਦਾ ਖਤਮ ਹੀ ਹੋ ਜਾਣ।
ਟੰਗ ਕਲੀਨਿੰਗ ਕਰਨੀ ਕਿੰਨੀ ਜ਼ਰੂਰੀ? ਟੰਗ ਕਲੀਨਰਸ ਆਉਂਦੇ ਆ, ਬਟ ਲੋਕੀ ਯੂਜ਼ ਬਹੁਤ ਘੱਟ ਕਰਦੇ ਆ।
ਹਾਂਜੀ, ਬਿਲਕੁਲ।
ਤੁਹਾਡੀ ਗੱਲ ਚੋਂ ਹੀ ਮੈਨੂੰ ਸਵਾਲ ਆਇਆ, ਕਿਉਂਕਿ ਤੁਸੀਂ ਕਹਿੰਦੇ ਸੀ ਵੀ ਟੰਗ ਨਾਲ ਵੀ ਕਈ ਬੈਕਟੀਰੀਆਸ ਜਿਹੜੇ ਨੇ ਉਹ ਅੰਦਰ ਚਲੇ ਜਾਂਦੇ ਆ। ਤੇ ਕਈਆਂ ਨੇ ਤਾਂ ਟੰਗ ਕਲੀਨਰ ਕਦੇ ਦੇਖਿਆ ਵੀ ਨਹੀਂ ਹੋਣਾ।
ਬਹੁਤ ਵਧੀਆ ਭਾਜੀ। ਟੰਗ, ਜਿਵੇਂ ਤੁਸੀਂ ਦੰਦਾਂ ਨੂੰ ਆਪਾਂ ਬ੍ਰਸ਼ ਕਰਦੇ ਹਾਂ, ਬ੍ਰਸ਼ ਨਾਲ ਅਸੀਂ ਦੰਦਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਉਦਾਂ ਹੀ ਜਿਹੜਾ ਟੰਗ ਕਲੀਨਰ ਹੈ, ਉਹ ਦੰਦ ਤੁਹਾਡੀ ਜੀਭ ਦੇ ਉੱਤੇ ਜੰਮੀ ਹੋਈ ਇੱਕ ਚਿੱਟੇ ਰੰਗ ਦੀ ਪਰਤ ਹੈ ਜਿਹੜੀ ਅੱਗੇ ਤੋਂ ਪਿੱਛੇ ਤੱਕ ਆ ਰਹੀ ਹੈ, ਉਹਨੂੰ ਸਾਫ਼ ਕਰ ਦਿੰਦੀ ਹੈ।
ਪਰਤ ਹੁੰਦੀ ਹੈ।
ਉਹ ਪਰਤ ਦੇ ਉੱਤੇ ਪਰਤ ਜੰਮਦੀ ਜਾਂਦੀ ਹੈ। ਜਿਹੜੀ ਪਰਤ ਨੀਚੇ ਆ ਗਈ ਗੰਦਗੀ ਦੀ, ਉਹਦੇ 'ਚ ਬੈਕਟੀਰੀਆ ਗਰੋ ਕਰਨਗੇ ਤੇ ਉਹ ਤੁਹਾਨੂੰ ਅੱਗੇ ਤੁਹਾਡੇ ਮੂੰਹ 'ਚੋਂ ਸਮੈਲ ਪੈਦਾ ਕਰ ਦੇਣਗੇ। ਆਪਾਂ ਮੂੰਹ 'ਚੋਂ ਸਮੈਲ ਦੀ ਗੱਲ ਲੈ ਲੈਂਦੇ ਹਾਂ।
ਮੂੰਹ ਚੋਂ ਸਮੈਲ ਆਉਣ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਵੀ ਅਸੀਂ ਜਿਹੜੀ ਹੈ ਟੰਗ ਨਹੀਂ ਸਾਫ਼ ਕਰਦੇ।
ਮੂੰਹ 'ਚੋਂ ਸਮੈਲ ਆਉਣ ਦੇ ਭਾਜੀ ਵੱਡੇ ਵੱਡੇ ਤਿੰਨ ਕਾਰਨ ਹੈ। ਪਹਿਲਾ ਕਾਰਨ ਤਾਂ ਆਪਾਂ ਲਾ ਕੇ ਚੱਲੀਏ ਕਿ ਤੁਹਾਡੇ ਦੰਦਾਂ ਦੀ ਤੁਸੀਂ ਸਫਾਈ ਚੰਗੀ ਤਰ੍ਹਾਂ ਨਹੀਂ ਕਰਦੇ, ਤੁਹਾਡੇ ਦੰਦਾਂ ਦੇ ਆਲੇ ਦੁਆਲੇ ਗੰਦਗੀ ਜੰਮੀ ਹੋਈ ਹੈ ਬਹੁਤ ਜ਼ਿਆਦਾ। ਤੇ ਇੱਕ ਬਿਮਾਰੀ ਹੁੰਦੀ ਹੈ ਪੀਰੀਓਡੋਂਟਾਈਟਸ, ਪੰਜਾਬੀ 'ਚ ਇਹਨੂੰ ਮਾਸ ਖੋਰਾ ਕਹਿ ਦਿੰਦੇ ਆ। ਹੁੰਦਾ ਕੀ ਹੈ, ਮਸੂੜੇ ਫੁੱਲ ਜਾਂਦੇ ਆ, ਹੱਡੀ ਨੀਚੇ ਚਲੀ ਜਾਂਦੀ ਹੈ, ਡੈਂਟਲ ਪਾਕਟਸ ਬਣ ਜਾਂਦੇ ਨੇ, ਜਿੰਜਾਈਵਲ ਪਾਕਟਸ, ਮਸੂੜੇ ਦੇ ਅੰਦਰ ਖਾਣਾ ਫਸ ਜਾਂਦਾ ਹੈ। ਤੁਸੀਂ ਖਾਣਾ ਖਾਂਦੇ ਹੋ, ਮਸੂੜਿਆਂ 'ਚ ਚਲਾ ਜਾਂਦਾ ਖਾਣਾ। ਤੁਸੀਂ ਖਾਣਾ ਖਾ ਕੇ ਹਟ ਕੇ ਕੁਰਲਾ ਵੀ ਕਰ ਲਿਆ, ਖਾਣਾ ਵਿੱਚੋਂ ਨਿਕਲਦਾ ਨਹੀਂ, ਉਹ ਪਾਕਟਸ ਬਣ ਜਾਂਦੀਆਂ ਨੇ। ਉਹਦੇ ਨਾਲ ਹੁੰਦਾ ਕੀ ਹੈ, ਮਸੂੜੇ ਫੁੱਲ ਜਾਂਦੇ ਨੇ, ਬਲੀਡਿੰਗ ਗਮਸ ਹੋ ਜਾਂਦੇ ਆ। ਜਦੋਂ ਬਲੀਡਿੰਗ ਗਮਸ ਹੋ ਜਾਂਦੇ ਆ, ਉੱਥੇ ਤੁਹਾਡੇ ਜਿਹੜੇ ਅੰਦਰ ਖਾਣਾ ਪਿਆ ਪਿਆ ਗਲਦਾ ਹੈਗਾ, ਉਹਨੇ ਸਮੈਲ ਮਾਰਨੀ ਹੈ। ਜੋ ਰਾਤ ਨੂੰ ਖਾ ਕੇ ਤੁਸੀਂ ਸੌਂ ਗਏ, ਸਵੇਰੇ ਉੱਠੋਗੇ ਤਾਂ ਸਮੈਲ ਮਾਰੇਗਾ। ਜਿਹੜਾ ਸਵੇਰੇ ਖਾਦਾ ਉਹ ਵੀ ਫਸਿਆ ਹੋਇਆ, ਉਹਦੇ ਉੱਪਰ ਹੋਰ ਫਸ ਗਿਆ, ਹੋਰ ਫਸ ਗਿਆ, ਜਿਹੜਾ ਨੀਚੇ ਵਾਲਾ ਕਈ ਵਾਰੀ ਤੋਂ ਨਿਕਲਦਾ ਹੀ ਨਹੀਂ। ਸੋ ਇਹ ਪਹਿਲਾ ਕਾਰਨ ਹੈ ਮੂੰਹ ਦੇ ਵਿੱਚੋਂ ਸਮੈਲ ਦਾ। ਇਹਦਾ ਹੁਣ ਟ੍ਰੀਟਮੈਂਟ ਵੀ ਆਪਾਂ ਨਾਲ ਡਿਸਕਸ ਕਰ ਲੈਂਦੇ। ਤੁਸੀਂ ਦੰਦਾਂ ਦੀ ਸਫਾਈ ਕਰਾਓ, ਮਸੂੜੇ ਟਾਈਟ ਹੋ ਜਾਂਦੇ ਨੇ, ਬੜੇ ਤਰ੍ਹਾਂ ਦੇ ਇਲਾਜ ਨੇ, ਮਸੂੜੇ ਟਾਈਟ ਹੋ ਜਾਂਦੇ ਨੇ, ਇੱਥੋਂ ਤੁਹਾਡੇ ਪ੍ਰੋਬਲਮ ਸੋਲਵ ਹੋ ਗਈ। ਦੂਜੀ ਜਿਹੜੀ ਪ੍ਰੋਬਲਮ ਹੈ ਦੰਦਾਂ ਮੂੰਹ ਦੇ ਵਿੱਚੋਂ ਬਦਬੂ ਆਉਣ ਦੀ, ਉਹ ਤੁਹਾਡੀ ਜਿਵੇਂ ਆਪਾਂ ਡਿਸਕਸ ਕੀਤਾ ਜੀਭ, ਜੀਭ ਦੇ ਉੱਤੇ ਕੁਝ ਪਰਤਾਂ ਜੰਮ ਜਾਂਦੀਆਂ ਨੇ। ਪਰਤਾਂ ਜੰਮਣ ਦੇ ਨਾਲ ਜਿਹੜੀ ਉੱਪਰਲੀ ਪਰਤ ਹੈ, ਉਹਦੇ ਨੀਚੇ ਡਿਪੋਜ਼ਿਟਸ ਹੁੰਦੇ ਜਾਂਦੇ ਨੇ, ਹੁੰਦੇ ਜਾਂਦੇ ਨੇ। ਇਹ ਵੀ ਤੁਹਾਡੇ ਮੂੰਹ ਦੇ ਵਿੱਚੋਂ ਬਦਬੂ ਦਾ ਇੱਕ ਵੱਡਾ ਕਾਰਨ ਬਣ ਜਾਂਦਾ ਹੈ। ਇਸ ਤੋਂ ਬਾਅਦ ਫਿਰ ਆਪਾਂ ਪੇਟ ਦੇ ਪਾਸੇ ਜਾਂਦੇ ਹਾਂ ਕਿ ਤੁਹਾਡੇ ਸਿਸਟੈਮਿਕ ਕੋਈ ਪ੍ਰੋਬਲਮ ਹੈ, ਰੱਬ ਨਾ ਕਰੇ ਕਿਸੇ ਨੂੰ ਕੋਈ ਪੇਟ ਦਾ ਕਿਸੇ ਜਗ੍ਹਾ ਤੇ ਕੋਈ ਕੈਂਸਰ ਹੈ ਜਾਂ ਪੇਟ ਦੀਆਂ ਕੁਝ ਹੋਰ ਸਮੱਸਿਆਵਾਂ ਨੇ, ਜਾਂ ਤੁਸੀਂ ਅਨਡਾਈਜੈਸਟਡ ਫੂਡ ਤੁਹਾਡੇ ਅੰਦਰ ਪਿਆ, ਤੁਹਾਨੂੰ ਲਿਵਰ ਵੀਕ ਹੈ, ਤੁਹਾਡਾ ਫੂਡ ਹੀ ਨਹੀਂ ਡਾਈਜੈਸਟ ਹੋ ਰਿਹਾ, ਰਾਤੀ ਤੁਸੀਂ ਨਾਨ ਵੈਜ ਖਾਧਾ ਹੈਗਾ, ਉਹਨੂੰ ਲੰਮਾ ਸਮਾਂ ਲੱਗਦਾ ਡਾਈਜੈਸਟ ਹੋਣ ਨੂੰ, ਉਹ ਵੀ ਵਿੱਚ ਪਿਆ, ਉਹਦੀ ਵੀ ਤੁਹਾਨੂੰ ਜਦੋਂ ਤੁਸੀਂ ਸਾਹ ਲੈਂਦੇ ਉਹਦੇ ਨਾਲ ਤੁਹਾਡਾ ਉਹ ਆ ਰਿਹਾ। ਸੋ ਇਹ ਇੱਕ ਕਈ ਚੀਜ਼ਾਂ ਦਾ ਕੰਬੀਨੇਸ਼ਨ ਹੈਗਾ। ਸੋ ਇਹਦੇ ਤੁਹਾਨੂੰ ਪਰ ਜ਼ਿਆਦਾਤਰ ਰਿਲੇਟਡ ਇਹ ਡੈਂਟਲ ਪ੍ਰੋਬਲਮਸ ਨਾਲ ਹੁੰਦਾ। ਸੋ ਜਿਸ ਬੰਦੇ ਦੇ ਮੂੰਹ ਚੋਂ ਸਮੈਲ ਆਉਂਦੀ ਹੈ, ਇਹਨੂੰ ਹੈਲੀਟੋਸਿਸ ਕਹਿੰਦੇ ਆ।
ਤਾਂ ਜਿੰਨਾ ਛੇਤੀ ਹੋ ਸਕਦਾ ਆਪਣੇ ਡੈਂਟਿਸਟ ਨੂੰ ਚੈੱਕ ਕਰਾ ਕੇ ਤੁਸੀਂ ਉਸ ਤੋਂ ਬਚ ਸਕਦੇ ਹੋ ਭਾਜੀ।
ਇੱਕ ਅੱਜ ਕੱਲ੍ਹ ਚੱਲਦਾ ਹੈ ਇੰਪਲਾਂਟ।
ਜੀ।
ਇਹ ਇੰਪਲਾਂਟ ਅਸਲ 'ਚ ਹੁੰਦਾ ਕੀ ਹੈ? ਕਿਉਂਕਿ ਅਸੀਂ ਦੇਖਦੇ ਹਾਂ ਵੀ ਅੱਗੇ ਹੁੰਦਾ ਸੀ ਵੀ ਕਿਸ ਦਾ ਦੰਦ ਖਰਾਬ ਹੈ, ਦੰਦ ਜੇ ਲਾਣਾ ਵੀ ਪੈ ਜਾਂਦਾ ਸੀ ਤਾਂ, ਕਿਉਂਕਿ ਥੋੜ੍ਹਾ ਜਿਹਾ ਟ੍ਰੀਟਮੈਂਟ ਚਲੋ ਮੈਂ ਵੀ ਕਰਾਇਆ ਆਇਆ, ਤੇ ਦੋ ਦੰਦਾਂ ਦੀ ਸਪੋਰਟ ਨਾਲ ਇੱਕ ਦੰਦ ਲਾ ਦਿੰਦੇ ਸੀ।
ਜੀ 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 ਉਹਨੂੰ ਡੈਂਟਲ ਬ੍ਰਿਜ ਕਹਿੰਦੇ ਸੀ ਭਾਜੀ।
ਉਹਨੂੰ ਡੈਂਟਲ ਬ੍ਰਿਜ ਕਹਿੰਦੇ ਸੀ।
ਹਾਂਜੀ ਹਾਂ। ਦੋ ਤੁਹਾਡੇ ਦੰਦ ਹੈ, ਮਤਲਬ ਅਗਲਾ ਦੰਦ ਵੀ ਹੈ, ਤੁਸੀਂ ਇੱਕ ਦੰਦ ਕਢਾ ਚੁੱਕੇ ਕਿਸੇ ਕਾਰਨ ਕਰਕੇ, ਉਹ ਦੰਦ ਨਿਕਲ ਗਿਆ ਤੁਹਾਡਾ, ਉਸਦੇ ਇੱਕ ਅੱਗੇ ਦੰਦ ਹੈ, ਇੱਕ ਪਿੱਛੇ ਦੰਦ ਹੈ, ਵਿਚਕਾਰ ਦੰਦ ਹੈ ਨਹੀਂਗਾ। ਤਾਂ ਉਹਨੂੰ ਮੈਂ ਤੁਹਾਨੂੰ, ਮੇਰੇ ਕੋਲ ਮਾਡਲ ਹੈ, ਮੈਂ ਤੁਹਾਨੂੰ ਉਹਦੇ ਤੋਂ ਦੱਸ ਦਿੰਦਾ। ਮੰਨ ਲਓ ਇਹ ਕੰਡੀਸ਼ਨ ਹੈ, ਇਹ ਤੁਹਾਡੇ ਦੋ ਦੰਦ ਨੇ, ਅਗਲਾ ਦੰਦ ਹੈ ਤੇ ਪਿਛਲਾ ਦੰਦ ਹੈ। ਹੁਣ ਇਹ ਦੰਦ ਤੁਸੀਂ ਲਵਾਉਣ ਵਾਸਤੇ ਆਪਣੇ ਡਾਕਟਰ ਕੋਲ ਗਏ ਹੋ, ਤਾਂ ਕੁਝ ਸਾਲ ਪਹਿਲਾਂ ਤੱਕ ਜ਼ਿਆਦਾ ਜਿਹੜਾ ਫੇਮਸ ਸੀਗਾ ਟ੍ਰੀਟਮੈਂਟ, ਉਹ ਕੀ ਸੀਗਾ? Dental bridge. Bridge ਦੇ ਵਿੱਚ ਕੀ ਕਰਦੇ ਸੀਗੇ? ਅਗਲੇ ਦੰਦ ਨੂੰ ਵੀ ਰਗੜ ਕੇ ਛੋਟਾ ਕਰ ਦਿੰਦੇ ਸੀ, ਪਿਛਲੇ ਦੰਦ ਨੂੰ ਵੀ ਰਗੜ ਕੇ ਛੋਟਾ ਕਰ ਦਿੰਦੇ ਸੀ। ਫੇਰ ਉਹਦਾ ਨਾਪ ਲੈ ਕੇ ਐਦਾਂ ਉੱਤੇ ਦੰਦ ਲੱਗ ਜਾਂਦੇ ਸੀ। ਦੇਖਣ ਨੂੰ ਤੁਹਾਡੇ ਦੰਦ ਪੂਰੇ ਹੋ ਗਏ ਆ, ਜਿਹੜਾ ਦੰਦ ਹੈ ਨਹੀਂ ਸੀ ਉਹ ਵੀ ਲੱਗ ਗਿਆ, ਪਰ ਇਸ ਦੰਦ ਲਵਾਉਣ ਦੀ ਤੁਸੀਂ ਕੀਮਤ ਅਦਾ ਕੀਤੀ ਆ, ਉਹ ਹੈਗੀ ਆ ਜਿਹੜੇ ਤੁਹਾਡੇ ਨੈਚੁਰਲ ਦੰਦ ਸੀ, ਉਹ ਜਿਹੜੇ ਤੁਹਾਡੇ ਘਸ ਗਏ ਹੁਣ। ਅੱਜ ਦੀ ਘੜੀ ਤੁਹਾਡੇ ਦੰਦ ਲੱਗ ਗਏ ਭਾਜੀ। ਕੁਝ ਸਮੇਂ ਬਾਅਦ ਇਹ ਦੰਦ ਜਿਹੜਾ ਰਗੜਤਾ, ਇਹ ਰਗੜਤਾ, ਜਾਂ ਤਾਂ ਇਹ ਸੈਂਸਿਟਿਵ ਹੋ ਜਾਣਗੇ, ਕੁਝ ਸਾਲਾਂ ਬਾਅਦ ਇਹ ਦੰਦ ਡਿਕੇ ਹੋ ਜਾਣਗੇ ਨੀਚੇ ਖਾਣਾ ਫਸ ਕੇ।